ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਪਹਿਲਗਾਮ ਹ*ਮਲੇ ਨੇ ਦੋਸਤੋ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਪੂਰੇ ਦੇਸ਼ ਦੇ ਵਿੱਚ ਜਿਹੜੀ ਇਸ ਦੀ ਨਿੰਦਿਆ ਹੋ ਰਹੀ ਹੈ। ਦੱਸ ਦਈਏ ਕਿ ਉਸ ਹ*ਮਲੇ ਤੋਂ ਪਹਿਲਾਂ ਜਿਹੜੀਆਂ ਜੰਮੂ ਕਸ਼ਮੀਰ ਦੀਆਂ ਆਬਾਦੀਆਂ ਸੀ, ਉਹਨਾਂ ਨੂੰ ਪਿਆਰ ਦੀਆਂ ਮੁਹਤਾਜ ਆਬਾਦੀਆਂ ਕਿਹਾ ਜਾਂਦਾ ਸੀ, ਕਿਉਂਕਿ ਕੋਈ ਵੀ ਟੂਰਿਸਟ ਜਾਂ ਕੋਈ ਨਵਾਂ ਵਿਆਹਿਆ ਜੋੜਾ ਉੱਥੇ ਜਾਂਦਾ ਸੀ, ਆਪਣੇ ਪਿਆਰ ਦਾ ਜਿਹੜਾ ਇਜ਼ਹਾਰ ਕਰਨ ਲਈ, ਆਪਣੇ ਪਿਆਰ ਨੂੰ ਹੋਰ ਗੂੜ੍ਹਾ ਬਣਾਉਣ ਲਈ ਉਹਨਾਂ ਆਬਾਦੀਆਂ ਦੇ ਵਿੱਚ ਜਾਂਦੇ ਸੀ। ਤਾਂ ਅੱਜ ਉਹ ਜਿਹੜੀਆਂ ਆਬਾਦੀਆਂ ਨੇ, ਉਹ ਨਫ਼ਰਤ ਦੀ ਅੱਗ ਦੇ ਵਿੱਚ ਸੜ ਚੁੱਕੀਆਂ ਨੇ। ਦੱਸ ਦਈਏ ਕਿ ਨਫ਼ਰਤ ਦੀ ਅੱਗ ਦੇ ਵਿੱਚ ਕਿਸ ਤਰ੍ਹਾਂ ਸੜ ਚੁੱਕੇ ਨੇ। ਪਹਿਲਾਂ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਪਹਿਲਗਾਮ ਤੇ ਜਿਹੜਾ ਡੱਲ ਝੀਲ ਆ, ਉੱਥੇ ਜਿਹੜੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਸੀ, ਤਾਂ ਅੱਜ ਉੱਥੇ ਜਿਹੜੇ ਹੈ ਕਬੂਤਰ ਬੋਲਣੇ ਸ਼ੁਰੂ ਹੋ ਗਏ ਨੇ। ਕੋਈ ਵੀ ਉੱਥੇ ਇਨਸਾਨ ਹੈ ਜਿਹੜਾ ਤੁਹਾਨੂੰ ਨਹੀਂ ਦਿਖਾਈ ਦੇਵੇਗਾ। ਬਿਲਕੁਲ ਵੀਰਾਨ ਪਈ ਹੈ ਉਹ ਜਗ੍ਹਾ, ਜਿਹੜੀ ਕਿ ਕਦੇ ਟੂਰਿਸਟਾਂ ਦੇ ਨਾਲ ਭਰੀ ਰਹਿੰਦੀ ਸੀ। ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ, ਜਿਹਨੂੰ ਕਹਿੰਦੇ ਨੇ ਆਪਾਂ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਉੱਥੇ ਹੁੰਦੀ ਸੀ ਪਹਿਲਾਂ। ਤਾਂ ਹੁਣ ਇਸ ਹ*ਮਲੇ ਦੇ ਬਾਅਦ ਵਿੱਚ ਸਾਰੇ ਜਿੰਨੇ ਵੀ ਟੂਰਿਸਟ ਪਲੇਸ ਨੇ, ਉਹ ਸਾਰੇ ਹੀ ਖਾਲੀ ਹੋ ਗਏ ਨੇ। ਬਿਲਕੁਲ ਉੱਥੇ ਕੋਈ ਵੀ ਜਿਹੜਾ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ। ਇਸ ਹ*ਮਲੇ ਦੇ ਜਿਹੜਾ ਬਹੁਤ ਹੀ ਵੱਡਾ ਨੁਕਸਾਨ ਹੈ ਉਹਨਾਂ ਲੋਕਾਂ ਨੂੰ ਜਿਹੜਾ ਪਹੁੰਚਾਇਆ, ਜਿਨ੍ਹਾਂ ਦੀ ਰੋਟੀ ਉਹਨਾਂ ਟੂਰਿਸਟ ਥਾਵਾਂ ਤੋਂ ਚੱਲਦੀ ਸੀ। ਅਕਸਰ ਆਪਣੀਆਂ ਦੁਕਾਨਾਂ ਲਾ ਕੇ ਜਾਂ ਫਿਰ ਉਹ ਘੋੜਸਵਾਰੀ ਕਰਵਾ ਕੇ ਜਾਂ ਬਹੁਤ ਸਾਰੇ ਹੋਰ ਜਿਹੜੇ ਛੋਟੇ-ਮੋਟੇ ਕੰਮ ਨੇ, ਜਿਨ੍ਹਾਂ ਦੇ ਨਾਲ ਉਹਨਾਂ ਲੋਕਾਂ ਦਾ ਢਿੱਡ ਪਲਦਾ ਸੀ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਡੱਲ ਝੀਲ ਦੇ ਉੱਪਰ ਜਿਹੜਾ ਉਜਾੜ, ਬਿਲਕੁਲ ਵੀਰਾਨ ਪਈ ਹੈ ਡੱਲ ਝੀਲ। ਇੱਥੇ ਲੋਕਾਂ ਦੇ ਵੱਲੋਂ ਜਾ ਕੇ ਵੀਡੀਓ ਪਾਈਆਂ ਜਾਂਦੀਆਂ ਸੀ, ਪਿਆਰ ਦੇ ਨਾਲ ਜਿਹੜੀਆਂ ਰੀਲਾਂ ਬਣਾਈਆਂ ਜਾਂਦੀਆਂ ਸੀ। ਤਾਂ ਅੱਜ ਇਸ ਜਗ੍ਹਾ ਦੇ ਉੱਪਰ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਰਿਹਾ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਸ ਵੱਡੇ ਅੱਤਵਾਦੀ ਹ*ਮਲੇ ਨੇ ਇਹਨਾਂ ਸਵਰਗ ਜਿਹੀਆਂ ਥਾਵਾਂ ਨੂੰ ਜਿਹੜਾ ਨੁਕਸਾਨ ਪਹੁੰਚਾ ਕੇ ਰੱਖ ਦਿੱਤਾ। ਬਹੁਤ ਸਾਰੇ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਆਸ ਹੁੰਦੀ ਹੈ, ਕਿਉਂਕਿ ਆਏ ਸੀਜ਼ਨ ਹੀ ਉੱਥੇ ਜਿਹੜੇ ਸੈਲਾਨੀ ਜਾਂਦੇ ਨੇ, ਉਹਨਾਂ ਲੋਕਾਂ ਨੂੰ ਸੈਲਾਨੀਆਂ ਦੇ ਕੋਲੋਂ ਹੀ ਜਿਹੜੇ ਚਾਰ ਪੈਸੇ ਇਕੱਠੇ ਹੁੰਦੇ ਸੀ, ਕਿਉਂਕਿ ਬਾਕੀ ਤਾਂ ਸਾਰਾ ਸਾਲ ਉੱਥੇ ਜਿਹੜੀ ਆ ਬਰਫ਼ ਪਈ ਰਹਿੰਦੀ ਹੈ, ਕਿਉਂਕਿ ਇਹ ਬਹੁਤ ਉੱਚੀ ਜਗ੍ਹਾ ਹੈ, ਉੱਥੇ ਹੋਰ ਕੋਈ ਕੰਮ ਕਿੱਤਾ ਨਹੀਂ ਹੈ। ਉਹ ਲੋਕ ਸੈਲਾਨੀਆਂ ਦੇ ਸਿਰਾਂ ਤੋਂ ਜਿਹੜਾ ਆਪਣਾ ਦਾਣਾ ਪਾਣੀ ਚਲਾਉਂਦੇ ਸੀ। ਤਾਂ ਉਹ ਜਿਹੜੀ ਹੁਣ ਜਗ੍ਹਾ ਹੈ, ਬਿਲਕੁਲ ਵੀਰਾਨ ਪਈ ਆ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹਨਾਂ ਜਗ੍ਹਾ ਦੇ ਉੱਪਰ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਰਿਹਾ। ਤਾਂ ਦੂਜੇ ਪਾਸੇ ਪਾਕਿਸਤਾਨ ਬਾਰਡਰ ਦੇ ਉੱਪਰ ਤੁਸੀਂ ਦੇਖ ਰਹੇ ਹੋ, ਜਿੱਥੇ ਰਿਟਰੀਟ ਪਰੇਡ ਹੈ ਜਿਹੜੀ ਦੇਖਣ ਵਾਸਤੇ ਦੂਰੋਂ ਦੂਰੋਂ ਲੋਕ ਆ ਕੇ ਉੱਥੇ ਬਹਿੰਦੇ ਨੇ, ਤਾਂ ਦੋਵਾਂ ਦੇਸ਼ਾਂ ਦੇ ਰਿਸ਼ਤਿਆਂ ਦੀ ਗੱਲ ਕਰਦੇ ਸੀ। ਤਾਂ ਅੱਜ ਉਹ ਰਿਟਰੀਟ ਪਰੇਡ ਵਾਲੀ ਜਿਹੜੀ ਜਗ੍ਹਾ ਹੈ, ਤਾਂ ਦੇਖ ਸਕਦੇ ਹੋ ਤੁਸੀਂ ਬਿਲਕੁਲ ਵੀਰਾਨ ਪਈ ਹੈ। ਉੱਥੇ ਰਿਟਰੀਟ ਪਰੇਡ ਹੈ ਜਿਹੜੀ ਦੇਖਣ ਜਾਂਦੇ ਸੀ ਲੋਕ, ਉੱਥੇ ਵੀ ਕੋਈ ਵੀ ਤੁਹਾਨੂੰ ਦੇਖਣ ਨੂੰ ਨਜ਼ਰ ਨਹੀਂ ਆਵੇਗਾ। ਤਾਂ ਇਸ ਨਫ਼ਰਤ ਦੇ ਵਿੱਚ ਬਹੁਤ ਸਾਰਾ ਜਿਹੜਾ ਨੁਕਸਾਨ ਹੈ ਦੋਵਾਂ ਦੇਸ਼ਾਂ ਦਾ ਹੋਇਆ।
ਤਾਂ ਪਤਾ ਨਹੀਂ ਕਦੋਂ ਇਹਨਾਂ ਜਿਹੜੇ ਘਟੀਆ ਕਰਮ ਕਰਨ ਵਾਲੇ ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਕਦੋਂ ਠੱਲ ਪਾਈ ਜਾਊਗੀ। ਪਰ ਜਿਹੜਾ ਉਹਨਾਂ ਦੇ ਵੱਲੋਂ ਇਹ ਘਟੀਆ ਕੰਮ ਕੀਤਾ ਗਿਆ, ਜਿਹੜਾ ਪਹਿਲਗਾਮ ਮ*ਮ*ਲੇ ਨੂੰ ਅੰਜਾਮ ਦਿੱਤਾ ਗਿਆ, ਉਸ ਦਾ ਜਿਹੜਾ ਅਸਰ ਹੈ ਬਹੁਤ ਸਾਰੇ ਲੋਕਾਂ ਦੇ ਦਾਣੇ ਪਾਣੀ ਦੇ ਉੱਪਰ ਪਿਆ। ਤਾਂ ਤਸਵੀਰਾਂ ਅਸੀਂ ਤੁਹਾਨੂੰ ਜਿਹੜੀਆਂ ਡੱਲ ਝੀਲ ਦੀਆਂ ਵੀ ਦਿਖਾਈਆਂ ਨੇ, ਤਾਂ ਪਾਕਿਸਤਾਨ ਬਾਰਡਰ ਦੀਆਂ ਵੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਵੀ ਕੋਈ ਵੀ ਜਿਹੜਾ ਤੁਹਾਨੂੰ ਸ਼ਖਸ ਨਹੀਂ ਦੇਖੇਗਾ, ਜਿਹੜਾ ਕਿ ਅਕਸਰ ਸੈਲਾਨੀਆਂ ਦੇ ਨਾਲ ਜਿਹੜਾ ਭਰਿਆ ਰਹਿੰਦਾ ਸੀ, ਪਰ ਹੁਣ ਇੱਥੇ ਬਿਲਕੁਲ ਵੀਰਾਨ ਹੋ ਗਿਆ। ਤਾਂ ਬਹੁਤ ਮੰਦਭਾਗੀ ਘਟਨਾ ਸੀ ਜਿਹੜੀ ਪਹਿਲਗਾਮ ਦੀ। ਉਸ ਤੋਂ ਬਾਅਦ ਵਿੱਚ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਇਹ ਖਮਿਆਜਾ ਭੁਗਤਣਾ ਪਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਵੀਰਾਨ ਹੋਈਆਂ ਨੇ ਤਸਵੀਰਾਂ, ਜਿੱਥੇ ਕਿ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ ਹੁੰਦੀ। ਬਹੁਤ ਸਾਰੀਆਂ ਰੀਲਾਂ ਤੁਸੀਂ ਅਕਸਰ ਪਹਿਲਾਂ ਦੇਖਦੇ ਹੁੰਦੇ ਸੀ, ਡੱਲ ਝੀਲ ਦੇ ਉੱਪਰੋਂ ਲੋਕ ਸ਼ਿਕਾਰੇ ਦੇ ਵਿੱਚ ਬੈਠ ਕੇ ਜਿਹੜੀਆਂ ਬਣਾ ਕੇ ਪੋਸਟ ਕਰਦੇ ਸੀ, ਪਰ ਹੁਣ ਉੱਥੇ ਕੋਈ ਵੀ ਜਿਹੜਾ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ। ਪਹਿਲਗਾਮ ਹ*ਮ*ਲੇ ਨੇ ਦੋਸਤੋ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਪੂਰੇ ਦੇਸ਼ ਦੇ ਵਿੱਚ ਜਿਹੜੀ ਇਸ ਦੀ ਨਿੰਦਿਆ ਹੋ ਰਹੀ ਹੈ। ਦੱਸ ਦਈਏ ਕਿ ਉਸ ਹ*ਮ*ਲੇ ਤੋਂ ਪਹਿਲਾਂ ਜਿਹੜੀਆਂ ਜੰਮੂ ਕਸ਼ਮੀਰ ਦੀਆਂ ਆਬਾਦੀਆਂ ਸੀ, ਉਹਨਾਂ ਨੂੰ ਪਿਆਰ ਦੀਆਂ ਮੁਹਤਾਜ ਆਬਾਦੀਆਂ ਕਿਹਾ ਜਾਂਦਾ ਸੀ, ਕਿਉਂਕਿ ਕੋਈ ਵੀ ਟੂਰਿਸਟ ਜਾਂ ਕੋਈ ਨਵਾਂ ਵਿਆਹਿਆ ਜੋੜਾ ਉੱਥੇ ਜਾਂਦਾ ਸੀ, ਆਪਣੇ ਪਿਆਰ ਦਾ ਜਿਹੜਾ ਇਜ਼ਹਾਰ ਕਰਨ ਲਈ, ਆਪਣੇ ਪਿਆਰ ਨੂੰ ਹੋਰ ਗੂੜ੍ਹਾ ਬਣਾਉਣ ਲਈ ਉਹਨਾਂ ਆਬਾਦੀਆਂ ਦੇ ਵਿੱਚ ਜਾਂਦੇ ਸੀ। ਤਾਂ ਅੱਜ ਉਹ ਜਿਹੜੀਆਂ ਆਬਾਦੀਆਂ ਨੇ, ਉਹ ਨਫ਼ਰਤ ਦੀ ਅੱਗ ਦੇ ਵਿੱਚ ਸੜ ਚੁੱਕੀਆਂ ਨੇ। ਦੱਸ ਦਈਏ ਕਿ ਨਫ਼ਰਤ ਦੀ ਅੱਗ ਦੇ ਵਿੱਚ ਕਿਸ ਤਰ੍ਹਾਂ ਸੜ ਚੁੱਕੇ ਨੇ। ਪਹਿਲਾਂ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਪਹਿਲਗਾਮ ਤੇ ਜਿਹੜਾ ਡੱਲ ਝੀਲ ਆ, ਉੱਥੇ ਜਿਹੜੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਸੀ, ਤਾਂ ਅੱਜ ਉੱਥੇ ਜਿਹੜੇ ਹੈ ਕਬੂਤਰ ਬੋਲਣੇ ਸ਼ੁਰੂ ਹੋ ਗਏ ਨੇ। ਕੋਈ ਵੀ ਉੱਥੇ ਇਨਸਾਨ ਹੈ ਜਿਹੜਾ ਤੁਹਾਨੂੰ ਨਹੀਂ ਦਿਖਾਈ ਦੇਵੇਗਾ। ਬਿਲਕੁਲ ਵੀਰਾਨ ਪਈ ਹੈ ਉਹ ਜਗ੍ਹਾ, ਜਿਹੜੀ ਕਿ ਕਦੇ ਟੂਰਿਸਟਾਂ ਦੇ ਨਾਲ ਭਰੀ ਰਹਿੰਦੀ ਸੀ। ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ, ਜਿਹਨੂੰ ਕਹਿੰਦੇ ਨੇ ਆਪਾਂ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਉੱਥੇ ਹੁੰਦੀ ਸੀ ਪਹਿਲਾਂ। ਤਾਂ ਹੁਣ ਇਸ ਹ*ਮ*ਲੇ ਦੇ ਬਾਅਦ ਵਿੱਚ ਸਾਰੇ ਜਿੰਨੇ ਵੀ ਟੂਰਿਸਟ ਪਲੇਸ ਨੇ, ਉਹ ਸਾਰੇ ਹੀ ਖਾਲੀ ਹੋ ਗਏ ਨੇ। ਬਿਲਕੁਲ ਉੱਥੇ ਕੋਈ ਵੀ ਜਿਹੜਾ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ। ਇਸ ਹ*ਮ*ਲੇ ਦੇ ਜਿਹੜਾ ਬਹੁਤ ਹੀ ਵੱਡਾ ਨੁਕਸਾਨ ਹੈ ਉਹਨਾਂ ਲੋਕਾਂ ਨੂੰ ਜਿਹੜਾ ਪਹੁੰਚਾਇਆ, ਜਿਨ੍ਹਾਂ ਦੀ ਰੋਟੀ ਉਹਨਾਂ ਟੂਰਿਸਟ ਥਾਵਾਂ ਤੋਂ ਚੱਲਦੀ ਸੀ। ਅਕਸਰ ਆਪਣੀਆਂ ਦੁਕਾਨਾਂ ਲਾ ਕੇ ਜਾਂ ਫਿਰ ਉਹ ਘੋੜ ਸਵਾਰੀ ਕਰਵਾ ਕੇ ਜਾਂ ਬਹੁਤ ਸਾਰੇ ਹੋਰ ਜਿਹੜੇ ਛੋਟੇ-ਮੋਟੇ ਕੰਮ ਨੇ, ਜਿਨ੍ਹਾਂ ਦੇ ਨਾਲ ਉਹਨਾਂ ਲੋਕਾਂ ਦਾ ਢਿੱਡ ਪਲਦਾ ਸੀ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਡੱਲ ਝੀਲ ਦੇ ਉੱਪਰ ਜਿਹੜਾ ਉਜਾੜ, ਬਿਲਕੁਲ ਵੀਰਾਨ ਪਈ ਹੈ ਡੱਲ ਝੀਲ। ਇੱਥੇ ਲੋਕਾਂ ਦੇ ਵੱਲੋਂ ਜਾ ਕੇ ਵੀਡੀਓ ਪਾਈਆਂ ਜਾਂਦੀਆਂ ਸੀ, ਪਿਆਰ ਦੇ ਨਾਲ ਜਿਹੜੀਆਂ ਰੀਲਾਂ ਬਣਾਈਆਂ ਜਾਂਦੀਆਂ ਸੀ। ਤਾਂ ਅੱਜ ਇਸ ਜਗ੍ਹਾ ਦੇ ਉੱਪਰ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਰਿਹਾ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਸ ਵੱਡੇ ਅੱਤਵਾਦੀ ਹ*ਮ*ਲੇ ਨੇ ਇਹਨਾਂ ਸਵਰਗ ਜਿਹੀਆਂ ਥਾਵਾਂ ਨੂੰ ਜਿਹੜਾ ਨੁਕਸਾਨ ਪਹੁੰਚਾ ਕੇ ਰੱਖ ਦਿੱਤਾ। ਬਹੁਤ ਸਾਰੇ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਆਸ ਹੁੰਦੀ ਹੈ, ਕਿਉਂਕਿ ਆਏ ਸੀਜ਼ਨ ਹੀ ਉੱਥੇ ਜਿਹੜੇ ਸੈਲਾਨੀ ਜਾਂਦੇ ਨੇ, ਉਹਨਾਂ ਲੋਕਾਂ ਨੂੰ ਸੈਲਾਨੀਆਂ ਦੇ ਕੋਲੋਂ ਹੀ ਜਿਹੜੇ ਚਾਰ ਪੈਸੇ ਇਕੱਠੇ ਹੁੰਦੇ ਸੀ।
ਕਿਉਂਕਿ ਬਾਕੀ ਤਾਂ ਸਾਰਾ ਸਾਲ ਉੱਥੇ ਜਿਹੜੀ ਆ ਬਰਫ਼ ਪਈ ਰਹਿੰਦੀ ਹੈ, ਕਿਉਂਕਿ ਇਹ ਬਹੁਤ ਉੱਚੀ ਜਗ੍ਹਾ ਹੈ, ਉੱਥੇ ਹੋਰ ਕੋਈ ਕੰਮ ਕਿੱਤਾ ਨਹੀਂ ਹੈ। ਉਹ ਲੋਕ ਸੈਲਾਨੀਆਂ ਦੇ ਸਿਰਾਂ ਤੋਂ ਜਿਹੜਾ ਆਪਣਾ ਦਾਣਾ ਪਾਣੀ ਚਲਾਉਂਦੇ ਸੀ, ਤਾਂ ਉਹ ਜਿਹੜੀ ਹੁਣ ਜਗ੍ਹਾ ਹੈ ਬਿਲਕੁਲ ਵੀਰਾਨ ਪਈ ਆ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹਨਾਂ ਜਗ੍ਹਾ ਦੇ ਉੱਪਰ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਰਿਹਾ। ਤਾਂ ਦੂਜੇ ਪਾਸੇ ਪਾਕਿਸਤਾਨ ਬਾਰਡਰ ਦੇ ਉੱਪਰ ਤੁਸੀਂ ਦੇਖ ਰਹੇ ਹੋ, ਜਿੱਥੇ ਰਿਟਰੀਟ ਪਰੇਡ ਹੈ ਜਿਹੜੀ ਦੇਖਣ ਵਾਸਤੇ ਦੂਰੋਂ ਦੂਰੋਂ ਲੋਕ ਆ ਕੇ ਉੱਥੇ ਬਹਿੰਦੇ ਨੇ, ਤਾਂ ਦੋਵਾਂ ਦੇਸ਼ਾਂ ਦੇ ਰਿਸ਼ਤਿਆਂ ਦੀ ਗੱਲ ਕਰਦੇ ਸੀ। ਤਾਂ ਅੱਜ ਉਹ ਰਿਟਰੀਟ ਪਰੇਡ ਵਾਲੀ ਜਿਹੜੀ ਜਗ੍ਹਾ ਹੈ, ਤਾਂ ਦੇਖ ਸਕਦੇ ਹੋ ਤੁਸੀਂ ਬਿਲਕੁਲ ਵੀਰਾਨ ਪਈ ਹੈ। ਉੱਥੇ ਰਿਟਰੀਟ ਪਰੇਡ ਹੈ ਜਿਹੜੀ ਦੇਖਣ ਜਾਂਦੇ ਸੀ ਲੋਕ, ਉੱਥੇ ਵੀ ਕੋਈ ਵੀ ਤੁਹਾਨੂੰ ਦੇਖਣ ਨੂੰ ਨਜ਼ਰ ਨਹੀਂ ਆਵੇਗਾ। ਤਾਂ ਇਸ ਨਫ਼ਰਤ ਦੇ ਵਿੱਚ ਬਹੁਤ ਸਾਰਾ ਜਿਹੜਾ ਨੁਕਸਾਨ ਹੈ ਦੋਵਾਂ ਦੇਸ਼ਾਂ ਦਾ ਹੋਇਆ। ਤਾਂ ਪਤਾ ਨਹੀਂ ਕਦੋਂ ਇਹਨਾਂ ਜਿਹੜੇ ਘਟੀਆ ਕਰਮ ਕਰਨ ਵਾਲੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਕਦੋਂ ਠੱਲ ਪਾਈ ਜਾਊਗੀ। ਪਰ ਜਿਹੜਾ ਉਹਨਾਂ ਦੇ ਵੱਲੋਂ ਇਹ ਘਟੀਆ ਕੰਮ ਕੀਤਾ ਗਿਆ, ਜਿਹੜਾ ਪਹਿਲਗਾਮ ਹਮਲੇ ਨੂੰ ਅੰਜਾਮ ਦਿੱਤਾ ਗਿਆ, ਉਸ ਦਾ ਜਿਹੜਾ ਅਸਰ ਹੈ ਬਹੁਤ ਸਾਰੇ ਲੋਕਾਂ ਦੇ ਦਾਣੇ ਪਾਣੀ ਦੇ ਉੱਪਰ ਪਿਆ। ਤਾਂ ਤਸਵੀਰਾਂ ਅਸੀਂ ਤੁਹਾਨੂੰ ਜਿਹੜੀ ਆ ਡੱਲ ਝੀਲ ਦੀਆਂ ਵੀ ਦਿਖਾਈਆਂ ਨੇ, ਤਾਂ ਪਾਕਿਸਤਾਨ ਬਾਰਡਰ ਦੀਆਂ ਵੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਵੀ ਕੋਈ ਵੀ ਜਿਹੜਾ ਤੁਹਾਨੂੰ ਸ਼ਖਸ ਨਹੀਂ ਦੇਖੇਗਾ, ਜਿਹੜਾ ਕਿ ਅਕਸਰ ਸੈਲਾਨੀਆਂ ਦੇ ਨਾਲ ਜਿਹੜਾ ਭਰਿਆ ਰਹਿੰਦਾ ਸੀ, ਪਰ ਹੁਣ ਇੱਥੇ ਬਿਲਕੁਲ ਵੀਰਾਨ ਹੋ ਗਿਆ। ਤਾਂ ਬਹੁਤ ਮੰਦਭਾਗੀ ਘਟਨਾ ਸੀ ਜਿਹੜੀ ਪਹਿਲਗਾਮ ਦੀ। ਉਸ ਤੋਂ ਬਾਅਦ ਵਿੱਚ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਇਹ ਖਮਿਆਜਾ ਭੁਗਤਣਾ ਪਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਵੀਰਾਨ ਹੋਈਆਂ ਨੇ ਤਸਵੀਰਾਂ, ਜਿੱਥੇ ਕਿ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ ਹੁੰਦੀ। ਬਹੁਤ ਸਾਰੀਆਂ ਰੀਲਾਂ ਤੁਸੀਂ ਅਕਸਰ ਪਹਿਲਾਂ ਦੇਖਦੇ ਹੁੰਦੇ ਸੀ, ਡੱਲ ਝੀਲ ਦੇ ਉੱਪਰੋਂ ਲੋਕ ਸ਼ਿਕਾਰੇ ਦੇ ਵਿੱਚ ਬੈਠ ਕੇ ਜਿਹੜੀਆਂ ਬਣਾ ਕੇ ਪੋਸਟ ਕਰਦੇ ਸੀ, ਪਰ ਹੁਣ ਉੱਥੇ ਕੋਈ ਵੀ ਜਿਹੜਾ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ।